ਸਾਡਾ ਸਾਡਾ ਸੰਵਿਧਾਨ ਸਾਡੀ ਜਾਨ। ਬਖਸ਼ਦਾ। ਨਿਗਾਹ ਮਾਰ ਕੇ ਵੇਖੋ, ਐਸੀ ਆਜ਼ਾਦੀ ਲਈ ਕਿੰਨਾ ਸੰਸਾਰ ਤਰਸਦਾ। ਇਹ ਆਜ਼ਾਦੀ ਕਿਵੇਂ ਮਿਲੀ? ਇਹ ਆਜ਼ਾਦੀ ਲਈ ਤੱਤੀ ਤਵੀ ਤੇ ਚੌਂਕੜਾ ਲਾਇਆ। ਸਾਡੀ ਇਸ ਆਜ਼ਾਦੀ ਖਾਤਰ Chandni Chownk ਵਿੱਚ ਸੀਸ ਕਟਾਇਆ। ਸਾਡੀ ਇਸ ਆਜ਼ਾਦੀ ਦੇ ਖਾਤਰ ਦੋ ਚਮਕੌਰ ਵਿੱਚ ਵਾਰੇ। ਸਾਡੀ ਇਸ ਆਜ਼ਾਦੀ ਖਾਤਰ ਦੋ ਨੀਹਾਂ ਵਿੱਚ ਖਿਲਾਰੇ। ਸਾਡੀ ਇਸ ਆਜ਼ਾਦੀ ਖਾਤਰ ਸੀਸ ਤਲੀ ਤੇ ਧਰ ਕੇ ਸੂਰਮੇ ਲਲਕਾਰੇ। ਸਾਡੀ ਇਸ ਆਜ਼ਾਦੀ ਖਾਤਰ ਜਾ ਕਾਲੀ ਜਾ ਕਾਲੇ ਪਾਣੀਆਂ ਤਸੀਹੇ ਝੱਲੇ। ਫਿਰ ਸਰਾਭਾ, ਭਗਤ ਸਿੰਘ, ਰਾਜਗੁਰੂ, ਸੁਖਦੇਵ ਫਾਂਸੀਆਂ ਤੇ ਝੁੱਲੇ। ਲਾਲਾ ਲਾਜਪਤ ਰਾਏ ਨੇ ਡਾਂਗਾਂ ਖਾ ਕੇ ਲਹੂ ਵਗਾਇਆ। ਸੁਭਾਸ਼ ਚੰਦਰ ਬੋਸ ਤੇ ਆਜ਼ਾਦ ਹਿੰਦ ਫੌਜ ਨੇ ਗੋਰਿਆਂ ਦੇ ਪੈਰਾਂ ਹੇਠ ਭਾਂਬੜ ਮਚਾਇਆ। ਬਾਬਾ ਅੰਬੇਦਕਰ ਨੇ ਬੜੀ ਮੁਸ਼ੱਕਤ ਨਾਲ ਸੰਵਿਧਾਨ ਬਣਾਇਆ। ਅਣਗਿਣਤ ਹੋਰ ਸ਼ਹੀਦ ਹੋਏ ਤਾਂ ਆਪਣਾ ਤਿਰੰਗਾ ਲਹਿਰਾਇਆ। ਸੰਵਿਧਾਨ ਸਾਡਾ ਦਿਲ ਹੈ, ਸੰਵਿਧਾਨ ਹੈ ਸਾਡੀ ਜਾਨ। ਮਾਘੀ ਦੀ ਸੁਚੜੀ ਸੰਗਰਾਂਦ ਵਰਗਾ ਹੈ ਇਸ ਦਾ ਨਾਮ। ਸੂਰਜ ਵਾਂਗੂ ਚਾਨਣ ਵੰਡਦਾ, ਨਿੱਘ ਹੈ ਦਿੰਦਾ, ਸਭ ਦੀ ਰੋਚੀ ਰੋਜ਼ੀ ਰੋਟੀ ਦਾ ਬਰਾਬਰੀ ਦਾ ਇੰਤਜ਼ਾਮ। ਸੰਵਿਧਾਨ ਸਾਡੀ ਧੜਕਣ ਹੈ, ਧਾਰਾਵਾਂ ਸਾਡੀਆਂ ਨਾੜੀਆਂ। ਕਈ ਵਾਰ ਹਠੀਲਾ ਟੋਲਾ ਇਸ ਵਿੱਚ ਇਸ ਵੱਲ ਕਰਦਾ ਨਜ਼ਰਾਂ ਮਾੜੀਆਂ। ਜੇ ਹਠੀਲਾ ਸਮਝੇ ਕਿ ਇਸ ਚਾਨਣ ਨੂੰ ਮਾਰ ਦਿਆਂਗੇ, ਘੁੱਪ ਹਨੇਰਾ ਕਰਕੇ ਇਸ ਸੂਰਜ ਨੂੰ ਸਾੜ ਦਿਆਂਗੇ। ਇਹ ਹਨੇਰੇ ਦਾ ਵਹਿਮ ਹੈ, ਚਾਨਣ ਕਦੀ ਮਰਦਾ ਨਹੀਂ, ਚਾਨਣ ਕਦੀ ਡਰਦਾ ਨਹੀਂ। ਇਹ ਰਾਤ ਦਾ ਵਹਿਮ ਹੈ, ਸੂਰਜ ਕਦੀ ਮਰਦਾ ਨਹੀਂ, ਸੂਰਜ ਕਦੀ ਮਰਦਾ ਨਹੀਂ। ਉਹ ਅਸਮਾਨੀ ਸੂਰਜ ਬਣ ਕੇ ਦਗਦੇ ਨੇ, ਉਹ ਅਸਮਾਨੀ ਤਾਰੇ ਬਣ ਕੇ ਝੜਦੇ ਨੇ, ਉਹ ਅੰਬਰਾਂ ਵਿੱਚ ਬੱਦਲ ਬਣ ਕੇ ਵਰਦੇ ਨੇ। ਹਰਭਜਨ ਸਭਨਾਂ ਨੂੰ ਸੀਸ ਝੁਕਾਵੇ, ਉਹ ਭਗਤ ਗੁਰੂ ਸੁਖਦੇਵ ਰਾਜ ਉਹ ਰਾਜਗੁਰੂ ਸੁਖਦੇਵ ਸੂਰਮੇ ਬਣਦੇ ਨੇ। ਦੇਸ਼ ਲਈ ਕੌਮ ਲਈ ਜੋ ਕੋਈ ਕੁਰਬਾਨ ਹੋਏ, ਉਹੀ ਪਰਵਾਨੇ, ਉਹੀ ਦੀਵਾਨੇ, ਉਹੀ ਤਾਂ ਮਹਾਨ ਹੋਏ। ਇੱਥੇ ਉੱਥੇ ਦੋਹੇ ਜਹਾਨੀ ਹਰਭਜਨ ਉਹੀ ਪ੍ਰਵਾਨ ਹੋਏ। ਉਹਨਾਂ ਤੋਂ ਮੈਂ ਆਪਾ ਵਾਰਾਂ ਸਦਕੇ ਜਾਵਾਂ, ਉਹਨਾਂ ਨੂੰ ਮੇਰੀ ਸਲਾਮ ਹੋਏ, ਉਹਨਾਂ ਨੂੰ ਮੇਰੀ ਸਲਾਮ ਹੋਏ।
ਬਹੁਤ ਖੂਬ, ਬਹੁਤ ਖੂਬ।
ਕੀ ਪੁੱਛਦਿਓ ਹਾਲ ਪੰਜਾਬ ਦਾ, ਮੁਰਝਾਏ ਹੋਏ ਗੁਲਾਬ ਦਾ, ਸੁੱਕ ਰਹੇ ਪੰਜ ਆਬ ਦਾ, ਪਾਟੀ ਢੋਲਕ ਵਰਗੇ ਸਾਜ਼ ਦਾ। ਕੀ ਪੁੱਛਦਿਓ ਹਾਲ ਪੰਜਾਬ ਦਾ। ਪਹਿਲੋਂ ਪਹਿਲ ਪੰਜਾਬ ਨੂੰ ਆਤੰਕ ਦਾ ਫਣੀਅਰ ਲੜ ਗਿਆ, ਆਤੰਕ ਨੂੰ ਪਟਾਰੀ ਪਾਉਂਦਿਆਂ ਕਰੋੜਾਂ ਦਾ ਕਰਜ਼ਾ ਚੜ੍ਹ ਗਿਆ। ਨੈਸ਼ਨਲ ਪ੍ਰੋਬਲਮ ਸੀ, ਕਰਜ਼ਾ ਪੰਜਾਬ ਤੇ ਪਾਤਾ।
ਦੁਖਾਂਤ ਹੀ ਇਹ।
ਫਿਰ ਚਿੱਟਾ ਨਸੂਰ ਬਣ ਕੇ ਪੰਜਾਬ ਦੇ ਕਲੇਜੇ ਵਿੱਚ ਖੁੱਭਿਆ, ਰਹਿੰਦਾ ਖੂੰਹਦਾ ਪੰਜਾਬ ਯਾਰੋ ਬਾਕੀ ਨਸ਼ਿਆਂ ਵਿੱਚ ਡੁੱਬਿਆ, ਬਾਕੀ ਨਸ਼ਿਆਂ ਵਿੱਚ ਡੁੱਬਿਆ। ਭੈਣਾਂ ਦੇ ਵੀਰ ਤੁਰ ਗਏ, ਬੁੱਢਿਆਂ ਦਾ ਸਹਾਰਾ ਟੁੱਟਿਆ, ਸੁਹਾਗਣਾਂ ਦੇ ਸੁਹਾਗ ਰੁੜ ਗਏ, ਮੌਤਾਂ ਦਾ ਤਾਂਡਵ ਨੱਚਿਆ। ਚਿੱਟੇ ਦਾ ਭਾਂਬੜ ਮੱਚਦਾ, ਮੌਤਾਂ ਦਾ ਭਾਂਬੜ ਨੱਚ, ਮੌਤਾਂ ਦਾ ਤਾਂਡਵ ਨੱਚਦਾ। ਓਏ ਟੀਕਿਆਂ ਦਿਓ ਵਣਜਾਰਿਓ, ਉਹ ਨਸ਼ਿਆਂ ਦਿਓ ਤਾਜਰੋ, ਬਸ ਹੋਰ ਨਾ ਹੋਣ ਪੰਜਾਬ ਤੇ ਮੌਤਾਂ ਦਾ ਕਰਜ਼ਾ ਚਾੜਿਓ, ਮੌਤਾਂ ਦਾ ਕਰਜ਼ਾ ਚਾੜਿਓ। ਪੰਜਾਬ ਦੀ ਦੀਵਾਰ ਉੱਤੇ ਕੋਈ ਨਜ਼ਰ ਵੱਟੂ ਟੰਗਿਓ, ਇਸ ਦੀ ਦਹਿਲੀਜ਼ ਉੱਤੇ ਕੋਈ ਨਿੰਬੂ ਮਿਰਚਾਂ ਟੰਗਿਓ। ਕੋਈ ਨਸ਼ਿਆਂ ਦਾ ਵਿਸ ਉਤਾਰਿਓ, ਕੋਈ ਨਸ਼ਿਆਂ ਨੂੰ ਜਿੰਦਰੇ ਮਾਰਿਓ, ਹਾੜਾ ਪੰਜਾਬ ਨੂੰ ਬਚਾ ਲਓ। ਹਾਏ ਲੱਗੀ ਨਜ਼ਰ ਪੰਜਾਬ ਨੂੰ, ਕੋਈ ਇਸ ਦੀ ਨਜ਼ਰ ਉਤਾਰਿਓ। ਸੱਟ ਖਾਧੀ ਪੰਜਾਬ ਨੇ, ਕੋਈ ਕੋਸਾ ਲੋਹਗੜ੍ਹ ਧਰ ਦਿਓ। ਲਾਇਓ ਮੱਲਮ ਜ਼ਖਮਾਂ ਤੇ, ਟੋਹ ਟੋਹ ਕੇ ਪਲਸਤਰ ਕਰ ਦਿਓ, ਜ਼ਖਮਾਂ ਤੇ ਫੇਹ ਧਰ ਦਿਓ। ਉਹ ਵਿਦੇਸ਼ਾਂ ਵਿੱਚ ਵਸਦਿਓ ਪੰਜਾਬੀਓ, ਤੁਸੀਂ ਵੀ ਫੂਕਾਂ ਮਾਰਿਓ, ਤੁਸੀਂ ਵੀ ਫੂਕਾਂ ਮਾਰਿਓ। ਲੱਗੀ ਨਜ਼ਰ ਪੰਜਾਬ ਨੂੰ, ਕੋਈ ਇਸ ਦੀ ਨਜ਼ਰ ਉਤਾਰਿਓ। ਸਭੇ ਦੁਇਤਾਂ ਛੱਡ ਕੇ ਸਵਾਮੀਨਾਥਨ ਅਪਣਾ ਲਵੋ, ਅੱਧ ਮੋਏ ਪੰਜਾਬ ਦੇ ਹੋਠਾਂ ਨੂੰ ਪਾਣੀ ਲਾ ਦਿਓ। ਸ਼ਾਇਦ ਫਿਰ ਕਿਰਸਾਨੀ ਬਚ ਜਾਵੇ, ਕੌਮੇ ਵਿੱਚ ਜਾਣੋਂ ਬਚ ਜਾਵੇ, ਵਿਸਾਖੀਆਂ ਤੇ ਤੁਰ ਪਵੇ, ਜਾਂ ਉਹ ਹੌਲੀ ਹੌਲੀ ਰੁੜ ਪਵੇ। ਹਾੜ ਆਵੇ ਨੀਲੀਆਂ ਵਾਲਿਓ, ਨੀਲੀਆਂ ਦਾ ਰਾਜ ਆ ਗਿਆ। ਹਾੜ ਆਵੇ ਚਿੱਟੀਆਂ ਵਾਲਿਓ, ਚਿੱਟੀਆਂ ਦਾ ਰਾਜ ਆ ਗਿਆ। ਹਾੜ ਆਵੇ ਕੇਸਰੀ ਵਾਲਿਓ, ਹਾੜ ਆਵੇ ਭਗਮਿਆਂ ਵਾਲਿਓ, ਕੋਈ ਪੰਜਾਬ ਨੂੰ ਬਚਾ ਲਿਓ, ਕੋਈ ਪੰਜਾਬ ਨੂੰ ਬਚਾ ਲਿਓ। ਦੱਸਿਓ ਅੱਜ ਜਹਾਨ ਨੂੰ, ਜਿਉਂ ਦਾ ਝੋਨਾ ਲੱਗਿਆ, ਪੂਰਾ ਇੰਡੀਆ ਰੱਜਿਆ, ਪਰ ਪੰਜਾਬ ਦਾ ਪਾਣੀ ਸੁੱਕਿਆ, ਕਿਸਾਨਾਂ ਦਾ ਲਹੂ ਮੁੱਕਿਆ। ਨਰਮੇ ਨੂੰ ਸੁੰਡੀ ਖਾ ਗਈ, ਸਬਜ਼ੀ ਨੂੰ ਭੁੱਡੀ ਖਾ ਗਈ। ਮਾਲਵੇ ਦੀ ਧਰਤ ਤੇ ਕੈਂਸਰ ਦਾ ਨਾਗ ਲੜ ਗਿਆ। ਡੰਗੇ ਕਿਸਾਨ ਮਜ਼ਦੂਰ ਦੋਸਤੋ, ਸਭਨਾਂ ਦੇ ਘਰੀਂ ਕੈਂਸਰ ਵੜ ਗਿਆ। ਪੀ ਲਿਓ ਕੋਈ ਕੈਂਸਰ ਦੇ ਨਾਗ ਨੂੰ, ਕੋਈ ਕੱਚਾ ਦੁੱਧ ਪਿਲਾਇਓ। ਬਜਾਇਓ ਕੋਈ ਬੀਨ ਪਿਆਰ ਦੀ, ਫੜ ਪਟਾਰੀ ਦੇ ਵਿੱਚ ਪਾਇਓ। ਕਿਵੇਂ ਪੰਜਾਬ ਨੂੰ ਬਚਾਇਓ। ਹਾੜ ਆਵੇ ਚਿੱਟਿਆਂ ਵਾਲਿਓ, ਹਾੜ ਆਵੇ ਨੀਲਿਆਂ ਵਾਲਿਓ, ਕੋਈ ਪੰਜਾਬ ਨੂੰ ਬਚਾ ਲਿਓ।
ਬਹੁਤ ਅੱਛਾ।